ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਯੁੱਧ ਨਸ਼ਵ੍ਰਦ ਮੁਹਿੰਮ ਤਹਿਤ ਪੰਜਾਬ ਪੁਲਿਸ ਮੁਸਤੱਦ ਦਿਨੋਂ ਕੰਮ ਕਰੇ ਲਗਾਤਾਰ ਨਸ਼ਾ ਤਸਕਰ ਫੜੇ ਜਾ ਰਹੇ ਨੇ ਇਸੇ ਕੜੀ ਦੇ ਵਿੱਚ ਥਾੜਾ ਤਾਰੀਵਾਲ ਦੀ ਪੁਲਿਸ ਲਗਾਤਾਰ ਸਫਲਤਾ ਹਾਸਲ ਕਰ ਰਹੀ ਹੈ ਬਿੱਤੇ ਦਿਨ ਤਾਰੀਵਾਲ ਪੁਲਿਸ ਵੱਲੋਂ ਸਪੈਸ਼ਲ ਨਾਕੇਵਾਰੀ ਦਰਾਂ 6 ਗ੍ਰਾਮ ਹੈ ਮੇਦਿਕ ਮੋਟਰਸਾਈਕਲ ਸਫਾਰ ਨੂੰ ਗ੍ਰਿਫਤਾਰ ਕੀਤਾ ਰੰਗ ਗਲ ਇੱਕ ਜਿਸ ਵਿਅਕਤੀ ਕੋਲ ਪੁੱਛਕਿਛ ਕੀਤੀ ਤਾਂ ਇਹ ਵਿਅਕਤੀ ਪਾਵਰ ਕਾਮ ਦਾ ਮੁਲਾਜ਼ਮ ਨਿਕਲਿਆ ਇਸ ਕੋਲੋਂ 25 ਡਰਗ ਮਨੀ ਵੀ ਬਰਾਮਦ ਕੀਤੀ ਗਈ ਹੈ ਮਨਜੋਗ ਐਸਐਸਪੀ ਸਾਹਿਬ ਗਰਦਾਸਪੁਰ ਸ਼੍ਰੀ ਅਦਿਤਿਆ ਜੀ ਆਈਪੀਐਸ ਉਹਨਾਂ ਦੇ ਦੇਸ਼ਾ ਨੋਟੇਸ਼ਨਸ ਆ ਜਿਹੜਾ ਯੁੱਧ ਨਸ਼ਿਆਂ ਗਰੋਧ ਦੀ ਜਿਹੜੀ ਮੁਹਿੰਮ ਜਿਹੜੀ ਗਈ ਹੈ ਉਹਦੇ ਵਿੱਚ ਸਾਨੂੰ ਕੱਲ ਮੜ ਕੇ ਇੱਕ ਹੈਗਾ ਹੀ ਅਜੀਤ ਤੁਸੀਂ ਅ ਪਤ ਪਰਕਰਤਨ ਸੀ ਪੈਂਡ ਲੰਗਾ ਹੁਣ ਜਿਹੜਾ ਕਿ ਮਾਡਲ ਟਾਊਨ ਇੱਥੇ ਧਾਰੀਗਲ ਦੇ ਵਿੱਚ ਰਹਿ ਰਿਹਾ ਤੇ ਗ੍ਰੁਪਤ ਸੂਚਨਾ ਮਿਲੀ ਸੀ ਪਈ ਇਹ ਨਸ਼ੇ ਦਾ ਧੰਦਾ ਕਰਦਾ ਹੈ ਤੇ ਜਿਹੜਾ ਇਹਨੂੰ ਕੱਲ ਸਾਡੇ ਠੰਡਕ ਸਾਹਿਬ ਏਐਸ ਨਰਮਲ ਸਿੰਘ ਨੇ ਨਾਕੇ ਗ੍ਰਾਨ ਜਿਹੜਾ ਜਿਹੜਾ ਭੜੇ ਕਚਨ ਦੀ ਤਲਾਸ਼ ਦੇ ਵਿੱਚ ਲਗਾਇਆ ਹੈਗਾ ਉਹਦੇ ਦੌਰਾਨ ਜਿਹੜਾ ਇਹਨੂੰ ਚੈੱਕ ਕੀਤਾ ਤੇ ਇਹਦੇ ਕੋਲੋਂ ਜਿਹੜੀ 6 ਗ੍ਰਾਮ ਹੈਰੋਨ ਮਿਲੀ ਕਰ ਲਏ ਨੇ ਆ ਪੀ ਦੇ ਖਿਲਾਫ ਪਹਿਲਾਂ ਕਿੰਨੇ ਕੁ ਮਕਦਮੇ ਦਰਜ ਨੇ ਬਟ ਜਿਹੜਾ ਹੁਣ ਇਹਦੇ ਕੋਲੋਂ 6 ਗ੍ਰਾਮ ਬਰਾਮਦ ਕਰਕੇ ਇਹਦੇ ਖਿਲਾਫ ਜਿਹੜਾ ਮਕਦਮਾ ਨੰਬਰ 25 ਥਾਣਾ ਧਾਰੀਵਾਲ ਦੇ ਵਿੱਚ ਜਿਹੜਾ ਉਹ ਐਨਡੀਪੀਐਸ ਸੈਕਟਰ ਦੇ ਤਹਿਤ ਦਰਜ ਕੀਤਾ ਗਿਆ ਇਹ ਇਹਨੂੰ ਜਿਹੜਾ ਅਗਲੀ ਤੱਕ ਇਸ ਜਿਹੜੀ ਇਹ ਵੇਖਾਂਗੇ ਕਿ ਬੈਕਵਰਡ ਲਿੰਗ ਫਾਰਵਰਡ ਲਿੰਗ ਦੇ ਵਿੱਚ ਜਾਵਾਂਗੇ ਆਪਣਾ ਪੂਰਾ ਇਹ ਨਾਲ ਇਹਨੂੰ ਟੈਕਨੀਕ ਇਹ ਇਹ ਆਪਾਂ ਪਿੰਡ-ਪਿੰਡ ਜਾ ਕੇ ਪ੍ਰਚਾਰ ਕਰ ਰਹੇ ਆਂ ਸੈਮੀਨਾਰ ਲਗਾ ਰਹੇ ਆਂ ਲੋਕਾਂ ਨੂੰ ਅਗਾਹ ਕਰ ਰਹੇ ਆਂ ਕਿ ਇਹ ਨਸ਼ਾ ਇੱਕ ਕੋੜ ਹੈ ਕੋੜ ਨੂੰ ਆਪਾਂ ਜੜ ਤੋਂ ਖਤਮ ਕਰਨਾ ਤੇ ਲੋਕਾਂ ਨੂੰ ਸਾਡੀ ਇਹ ਪੀੜਾ ਤੇ ਸਾਡਾ ਸਹਿਯੋਗ ਕਰਨ ਜੇ ਉਹ ਵੀ ਕੋਈ ਕੋਈ ਇਸ ਦੇ ਖਿਲਾਫ ਕੋਈ ਕੋਈ ਇਹੋ ਜਿਹਾ ਕੋਈ ਲੱਗਦਾ ਵੀ ਬੰਦਾ ਕੋਈ ਨਸ਼ੇ ਦਾ ਧੰਦਾ ਕਰ ਰਿਹਾ ਜਾਂ ਕੋਈ ਚੋਰੀ ਤਾਂ ਕੋਈ ਹੈਗਾ ਸਭ ਤਾਂ ਉਹ ਸਾਡੇ ਧਿਆਨ ਦੇ ਵਿੱਚ ਲਿਆਉਣ ਮਾਨਯੋਗ ਜਿਹੜੀ ਭਗਵੰਤ ਸਿੰਘ ਮਾਨ ਸੀਐਮ ਪੰਜਾਬ ਜੀ ਨੇ ਇੱਕ ਹੈਲਪ ਜਿਹੜੀ ਹੈ ਉਹ ਵੀ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਜੇ ਨਹੀਂ ਸੰਭਾ ਸਕਦੇ ਉਹ ਨੰਬਰ ਤੇ ਵੀ ਕਾਲ ਕਰ ਸਕਦੇ ਤੇ ਜਿਹੜੀ ਤੁਰੰਤ ਜਿਹੜੀ ਹੈ ਉਹ ਕਾਰਵਾਈ ਜਿਹੜੀ ਆਮੜਾ ਵਿੱਚ ਲੰਡੀ ਜਾਏ ਪੰਚਾਇਤ ਨੌਇ ਸ਼ੁਰੂ ਕੀਤੀ ਉਦਨ ਨਸ਼ਾ ਵ੍ਰਦ ਮੁਹਿੰਮ ਤਹਿਤ ਪੰਜਾਬ ਪੁਲਿਸ ਮੁਸਤਕੀਦਿ ਨਾਲ ਕੰਮ ਕਰ ਰਹੀ ਹੈ ਲਗਾਤਾਰ ਨਸ਼ਾ ਤਸਕਰ ਫੜੇ ਜਾ ਰਹੇ ਨੇ ਇਸੇ ਕੜੀ ਦੇ ਵਿੱਚ ਥਾੜਾ ਤਾਰੀਵਾਲ ਦੀ ਪੁਲਿਸ ਲਗਾਤਾਰ ਸਫਲਤਾ ਹਾਸਲ ਕਰ ਰਹੀ ਹੈ ਵਿੱਤੇ ਦਿਨ ਤਾਰੀਵਾਲ ਪੁਲਿਸ ਵੱਲੋਂ ਸਪੈਸ਼ਲ ਨਾਕੇ ਬਦੀ ਦਰਾਨ 6 ಗ್ರಾಮ ਹੈਰونز ਮੇਂ ਦਿੱਕ ਮੋਟਰਸਾਈਕਲ ਸਫਾਰ ਨੂੰ ਗ੍ਰਿਫਤਾਰ ਕੀਤਾ ਅੰਤਗਲ ਇੱਕ ਜਦਿਸ ਵਿਅਕਤੀ ਕੋਲ ਪੁੱਛਕਿਛ ਕੀਤੇ ਤਾਂ ਇਹ ਵਿਅਕਤੀ ਬਾਵਰ ਕੌਮ ਦਾ ਮੁਲਾਜ਼ਮ ਨਿਕਲਿਆ ਇਸ ਕੋਲੋਂ 25 ਡਰਗ ਮਨੀ ਵੀ ਬਰਾਮਦ ਕੀਤੀ ਗਈ ਹੈ ਮਾਨਯੋਗ ਐਸਐਸਪੀ ਸਾਹਿਬ ਗਰਦਾਸਪੁਰ ਸ਼੍ਰੀ ਅਦਿੱਤਿਆ ਜੀ ਆਈਪੀਐਸ ਉਹਨਾਂ ਦੇ ਦੇਸ਼ਾ ਨਿਰਦੇਸ਼ ਅਨੁਸਾਰ ਜਿਹੜਾ ਯੁੱਧ ਨਸ਼ਾ ਵਿਰੋਧੀ ਜਰੀਮਹੇਮ ਜਿਹੜੀ ਗਈ ਹੈ ਉਹਦੇ ਵਿੱਚ ਸਾਨੂੰ ਕੱਲ ਵਰਕੇ ਇੱਕ ਹੈਗਾ ਹੀ ਅਜੀਤ ਤੁਸੀਂ ਅ ਬਰਕਤ ਤੁਸੀਂ ਪੈਂਡ ਲੰਗਾ ਹੁਣ ਜਿਹੜਾ ਕਿ ਮਾਡਲ ਟਾਊਨ ਦੇ ਇਥੇ ਧਾਰੀ ਹਲ ਦੇ ਵਿੱਚ ਰਹਿ ਗਿਆ ਤੇ ਗੁਪਤ ਸੂchna ਮਿਲੀ ਹੀ ਪਈ ਇਹ ਨਸ਼ੇ ਦਾ ਤੰਦਾ ਕਰਦਾ ਇਹ ਜਿਹੜਾ ਇਹਨੂੰ ਕੱਲ ਸਾਡੇ ਠਣਕਾ ਸਾਹਿਬ ਏਐਸ ਨਰਮਲ ਸਿੰਘ ਨੇ ਨਾਕੇ ਦਰਾਨ ਜਿਹੜਾ ਜਿਹੜਾ ਪੜੇਪੋਰਟ ਰਿਪੋਰਟ ਦੇ ਵਿੱਚ ਲਗਾਇਆ ਹੈਗਾ ਉਹਦੇ ਦੌਰਾਨ ਜਿਹੜਾ ਇਹਨੂੰ ਚੈੱਕ ਕੀਤਾ ਤੇ ਇਹਦੇ ਕੋਲੋਂ ਜਿਹੜੀ 6 ਗ੍ਰਾਮ ਹੈਰੋਇਨ ਮਿਲੀ ਕਰ ਲਈਆਂ ਪੀਰ ਦੇ ਖਿਲਾਫ ਪਹਿਲਾਂ ਤਿੰਨੇ ਕ ਮਕਦਮੇ ਦਰਜ ਨੇ ਬਸ ਤੇ ਜਿਹੜਾ ਹੁਣ ਇਹਦੇ ਕੋਲੋਂ 6 ਗ੍ਰਾਮ ਬਰਾਮਦ ਕਰਕੇ ਇਹਦੇ ਖਿਲਾਫ ਜਿਹੜਾ ਮਕਦਮਾ ਨੰਬਰ 25 ਥਾਣਾ ਧਾਰੀਗੜ੍ਹ ਦੇ ਵਿੱਚ ਜਿਹੜਾ ਉਹ ਐਨਡੀਪੀਐਸ ਸੈਕਟਰ ਦੇ ਤਹਿਤ ਦਰਜ ਕੀਤਾ ਗਿਆ ਹੈ ਇਹ ਨੂੰ ਜਰਾ ਅਗਲੀ ਤਫਤੀਸ਼ ਜੁੜੀ ਇਹ ਵੇਖਾਂਗੇ ਕਿ ਬੈਕਵਰਡ ਲਿੰਕ ਫਾਰਵਰਡ ਲਿੰਕ ਦੇ ਵਿੱਚ ਜਾਵਾਂਗੇ ਆਪਾਂ ਜਨਾਬ ਇਹ ਇਹ ਆਪਾਂ ਪਿੰਡ ਪਿੰਡ ਜਾ ਕੇ ਪ੍ਰਚਾਰ ਕਰ ਰਹੇ ਆਂ ਸੈਮੀਨਾਰ ਲਗਾ ਰਹੇ ਆਂ ਲੋਕਾਂ ਨੂੰ ਅਗਾਂਹ ਕਰ ਰਹੇ ਆਂ ਕਿ ਇਹ ਨਸ਼ਾ ਇੱਕ ਕੋੜ ਹੈ ਕੋੜ ਨੂੰ ਆਪਾਂ ਜੜ ਤੋਂ ਖਤਮ ਕਰਨਾ ਤੇ ਲੋਕਾਂ ਨੂੰ ਸਾਡੀ ਇਹ ਪੀਲ ਹੈ ਕਿ ਸਾਡਾ ਸਹਿਯੋਗ ਕਰੋ ਜਦੋਂ ਵੀ ਕੋਈ ਕੋਈ ਖਿਲੇ ਖਿਲਾਫ ਕੋਈ ਕੋਈ ਰੋਜਾ ਕੋ ਲਗਦਾ ਤੇ ਬੰਦਾ ਕੋਈ ਨਸ਼ੇ ਦਾ ਧੰਦਾ ਕਰ ਰਿਹਾ ਜਾਂ ਕੋਈ ਚੋਰੀ ਤਾਂ ਕੋਈ ਹੈਗਾ ਸਭ ਤਾਂ ਉਹ ਸਾਡੇ ਧਿਆਨ ਦੇ ਵਿੱਚ ਲਿਆਉਣ ਮਾਨਯੋਗ ਸ਼੍ਰੀ ਭਗਵੰਤ ਸਿੰਘ ਮਾਨ ਸੀਐਮ ਪੰਜਾਬ ਜੀ ਨੇ ਇੱਕ ਹੈਲਪ ਜਿਹੜੀ ਹੈ ਉਹ ਵੀ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਹੈ ਜੇ ਨਹੀਂ ਸੰਤੋਖ ਸਕਦੇ ਉਹ ਨੰਬਰ ਤੇ ਵੀ ਕਾਲ ਕਰ ਸਕਦੇ ਨੇ ਤੇ ਜਿਹੜੀ ਤੁਰੰਤ ਜਿਹੜੀ ਹੈ ਉਹ ਕਾਰਵਾਈ ਜਿਹੜੀ ਆ ਅਮਰਿਤ ਚਲਾਈ ਦੀ ਜਾਏ